ਅਗਲੀ ਖਬਰ ਜਿਹੜੀ ਆ ਉਹ ਅ, ਹੁਣ ਡਰੱਗ ਦੇ ਨਾਲ ਜਿਹੜੀ ਰਿਲੇਟਡ ਹੈਗੀ ਆ। ਅ, Punjabi ਜਿਹੜੇ ਆ ਇਸ ਵੇਲੇ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਟੌਪ ਦੇ ਡਰੱਗ ਡੀਲਰਾਂ ਦੇ ਵਿੱਚ ਜਾਣੇ ਜਾਣ ਲੱਗ ਪਏ ਆ। ਅ, ਉਹਨਾਂ ਦੇ ਸਿੱਧੇ ਲਿੰਕ ਸਿਨਲੋਆ ਜਿਹੜਾ ਕਾਰਟਲ ਆ ਉਹਨਾਂ ਦੇ ਨਾਲ, ਅ, ਜੈਮਨ ਦੇ ਕਾਰਟਲਸ, ਈਜਿਪਟ ਦੇ, ਉੱਥੇ ਪੂਰੀ ਜਿਹੜੀ ਡੀਲਿੰਗ ਉਹਨਾਂ ਦੀ ਚੱਲ ਰਹੀ ਆ, ਕਿਸ ਤਰ੍ਹਾਂ ਟਰੱਕਾਂ ਨੂੰ ਯੂਜ਼ ਕੀਤਾ ਜਾਂਦਾ ਆ।
ਗੈਂਗ ਆ।
ਅ, ਇਹਦੇ ਸੰਬੰਧ ਦੇ ਵਿੱਚ ਸੈਮ ਕੂਪਰ ਇੱਕ ਬਹੁਤ ਹੀ ਪ੍ਰੋਮੀਨੈਂਟ ਜਰਨਲਿਸਟ ਹੈਗਾ, ਅਵਾਰਡ ਵਿਨਿੰਗ ਇਨਵੈਸਟੀਗੇਟਿਵ ਜਰਨਲਿਸਟ ਆ, ਉਹਨ ਰਿਪੋਰਟ ਛਾਪੀ ਆ। ਅ, ਪਿਛਲੇ ਦਿਨਾਂ ਦੇ ਵਿੱਚ ਇੱਕ Punjabi ਉਪਿੰਦਰ ਸਿੰਘ ਸਿਆਨ, ਅ, ਇਹਨੂੰ ਅਰੈਸਟ ਕੀਤਾ ਗਿਆ ਐਰੀਜ਼ੋਨਾ ਦੇ ਵਿੱਚ, ਅ, ਜਿਹਨੇ ਇਹ ਕਿਹਾ ਸੀ ਵੀ ਮੈਂ ਸੌ ਕਿਲੋ ਫੈਂਟਲਿਨ ਅ, ਹਰ ਮਹੀਨੇ ਵੈਨਕੂਵਰ ਤੋਂ ਲਾਸ ਐਂਜਲਸ ਨੂੰ ਪਹੁੰਚਾਇਆ ਕਰੂੰਗਾ। ਡੀਈਏ ਨੇ ਬਸਟ ਕੀਤਾ। ਅ, ਸੋ ਉਪਿੰਦਰ ਸਿੰਘ ਸਿਆਨ ਦਾ ਨਾਮ ਬਹੁਤ ਸਾਰੇ ਡਰੱਗ ਕਾਰਟਲਸ ਦੇ ਨਾਲ ਜੁੜਦਾ ਹੈਗਾ। ਅ, ਇਹ ਪੂਰੀ ਕਹਿੰਦੇ ਵੀ ਹਾਲੀਵੁੱਡ ਸਟਾਈਲ ਡੀਈਏ ਨੇ ਜਿਹੜਾ ਸਟਿੰਗ ਆਪਰੇਸ਼ਨ ਕੀਤਾ ਹੈ। ਅ, ਤੇ ਕੈਨੇਡਾ ਦੀ ਸਰਕਾਰ ਕਹਿੰਦੀ ਰਹਿੰਦੀ ਵੀ ਨਹੀਂ ਜੀ, ਸਾਡੇ ਕੋਈ ਪ੍ਰੋਬਲਮ ਨਹੀਂ ਫੈਂਟਲਿਨ ਦੀ, ਅ, ਟਰੰਪ ਹੁਣੀ ਝੂਠ ਬੋਲਦੇ।
ਹੂੰ
ਸੋ ਇੱਥੋਂ ਤੁਹਾਨੂੰ ਹੁਣ ਪ੍ਰੂਫ ਲੱਗਦਾ ਆ ਵੀ ਐਵੇਂ ਨਹੀਂ ਪ੍ਰੈਜ਼ੀਡੈਂਟ ਜਿਹੜੇ ਟਰੰਪ ਆ ਜਾਂ ਅਮਰੀਕਾ ਦੀ ਸਰਕਾਰ ਕਹਿੰਦੀ ਆ ਵੀ ਜਿਹੜਾ ਫੈਂਟਲਿਨ ਆ ਉਹ ਕੈਨੇਡਾ ਤੋਂ ਆਉਂਦਾ ਹੈਗਾ। ਪਰ ਕੈਨੇਡਾ ਦੇ ਵਿੱਚ ਜਿਹੜੀ ਉੱਥੇ ਦਾ ਮੀਡੀਆ ਵੀ ਆ ਉਹ ਵੀ ਅ, ਸਾਨੂੰ ਪਤਾ ਹੈ ਵੀ ਲਿਬਰਲ ਆ ਬਹੁਤ, ਤੇ ਕੈਨੇਡਾ ਦੀ ਸਰਕਾਰ ਵੀ ਲਿਬਰਲ ਆ, ਤੇ ਕੈਨੇਡਾ ਦੇ ਲਾਜ਼ ਵੀ ਲਿਬਰਲ ਆ, ਤੇ ਉੱਥੇ ਦੀ ਸਜ਼ਾ ਵੀ ਲਿਬਰਲ ਆ, ਜਿਹਨੂੰ ਮਿਸਯੂਜ਼ ਕਰਕੇ ਜਿਹੜੇ ਆ ਇਦਾਂ ਦੇ ਲੋਕ ਕੰਮ ਕਰ ਰਹੇ ਹੈਗੇ।
ਬਿਲਕੁਲ। ਤੇਈ ਫਰਵਰੀ ਵੀਹ ਸੌ ਚੌਵੀ ਨੂੰ ਅਰੈਸਟ ਵਾਰੰਟ ਇਹਦਾ ਜਾਰੀ ਕੀਤਾ ਗਿਆ ਸੀਗਾ ਹਰਜੋਤ ਸਿੰਘ ਜੀ। ਅ, ਅ, ਸੋ ਬਾਅਦ ਚ ਇਵੈਂਚੁਅਲੀ ਇਹਨੂੰ ਮਸਾਂ ਹੀ ਜਾ ਕੇ ਜਿਹੜਾ ਉਹ ਅ, ਅ, ਕੀਤਾ ਗਿਆ ਆ।
ਜੀ।
ਬ੍ਰਦਰਜ਼ ਕੀਪਰਸ ਕਰਕੇ ਗੈਂਗ ਦੇ ਵਿੱਚ ਇਹ ਅ, ਜਦੋਂ ਉੱਥੇ ਲੋਅਰ ਮੇਨਲੈਂਡ ਦੇ ਵਿੱਚ ਹੁੰਦਾ ਸੀ ਤਾਂ ਕਾਫੀ ਜ਼ਿਆਦਾ ਅ, ਜਿਹੜਾ ਸਰਗਰਮ ਸੀਗਾ। ਇਸ ਨੂੰ ਕਈ ਵਾਰੀ ਮਾਰਨ ਦੀਆਂ ਵੀ ਕੋਸ਼ਿਸ਼ ਕੀਤੀਆਂ ਗਈਆਂ, ਟਾਰਗੇਟਿਡ ਸ਼ੂਟਿੰਗ ਦੇ ਵਿੱਚ ਵੀ ਜਿਹੜਾ ਉਹ ਇਹ ਬਚਦਾ ਜਿਹੜਾ ਉਹ ਰਿਹਾ। Latin American cartel, Chinese Communist Party ਦੇ ਕੈਮੀਕਲ ਸਪਲਾਇਰ, ਕਿਹਾਨਾਜ਼, ਇੱਥੋਂ ਤੱਕ ਕਿ ਹਜ਼ਬੁੱਲਾ ਦੇ ਫਾਈਨੈਂਸ ਨੈਟਵਰਕਸ ਦੇ ਵਿੱਚ ਵੀ ਇਸ ਦਾ ਨਾਮ ਆ ਉਹ ਦੱਸਿਆ ਜਾਂਦਾ ਆ। Turkey, Mexico City, Dubai, Australia, Toronto, Vancouver, Montreal, Hong Kong, L A. ਉਨੱਤੀ ਪੇਜਾਂ ਦੇ ਐਫੀਡੇਵਿਟ ਦੇ ਵਿੱਚ ਅ, ਕਹਿੰਦੇ ਵੀ ਇਹ ਪਤਾ ਲੱਗਦਾ ਆ ਵੀ ਜਿ- ਜਿਸ ਜਿਸ ਤਰੀਕੇ ਦੇ ਨਾਲ ਫੜਿਆ ਗਿਆ, ਕਹਿੰਦੇ ਕੋਈ ਹਾਲੀਵੁੱਡ ਮੂਵੀ ਤੋਂ ਘੱਟ ਨਹੀਂ ਹੈਗਾ। ਵਰਲਡ ਅੰਡਰਵਰਲਡ ਦੇ ਨਿਕਨੇਮ ਬਰਗਰ ਕੁਈਨ, ਡਾਰਥ ਵੇਡਰ, ਇਦਾਂ ਦੇ ਜਿਹੜੀ ਉਹ ਚੀਜ਼ ਬਣੀ ਆ।
ਜੀ।
ਸੋ ਇਹੀ ਜਿਹੜਾ ਹਰਜੋਤ ਸਿੰਘ ਜੀ ਇਹ ਗੱਲ ਅ, ਹੈਗੀ ਆ ਵੀ ਇਸ ਟਾਈਮ Punjabi ਜਿਹੜੇ ਬਹੁਤ ਜ਼ਿਆਦਾ ਬਦਨਾਮ ਇਸੇ ਕਰਕੇ ਹੋ ਰਹੇ ਆ, ਇਦਾਂ ਦੇ ਜਿਹੜੇ ਲੋਕਾਂ ਦੀਆਂ ਕਰਤੂਤਾਂ ਦੇ ਜਿਹੜਾ ਉਹ ਚੱਲਦੇ ਆ। ਜਿਹੜਾ ਨਿੱਤ ਆਏ ਦਿਨ ਆਪਾਂ ਖਬਰਾਂ ਕਰਦੇ ਰਹੇ ਆ, ਸੁਣਦੇ ਆ, ਸਾਰਿਆਂ ਨੇ ਸੁਣੀਆਂ ਦੇਖੀਆਂ ਆ ਵੀ ਕਿੱਦਾਂ ਜਿਹੜੀ ਫੜੋ ਫੜਾਈ ਅ, ਹੁੰਦੀ ਰਹਿੰਦੀ ਆ, ਖਾਸ ਕਰਕੇ ਕੈਨੇਡਾ ਅਮਰੀਕਾ ਦੇ ਬਾਰਡਰ ਦੇ ਉੱਤੇ ਉਹ ਪੰਜਾਬੀਆਂ ਦੇ ਟਰੱਕਾਂ ਚੋਂ ਕਿੰਨਾ ਜ਼ਿਆਦਾ ਡਰੱਗ ਜਿਹੜਾ ਉਹ ਫੜ ਹੁੰਦਾ ਰਿਹਾ ਆ। ਅਜੇ ਵੀ ਖਬਰਾਂ ਜਿਹੜੀਆਂ ਉਹ ਆਉਂਦੀਆਂ ਆ। ਸੋ ਇਦਾਂ ਦੇ ਜਿਹੜੇ ਸਰਗਨਾ ਆ ਉਹ ਕਾਫੀ ਜ਼ਿਆਦਾ ਇਸ ਟਾਈਮ ਅੱਗੇ ਅ, ਜਿਹੜਾ ਉਹ ਅ, ਚੱਲ ਰਹੇ ਹੈਗੇ ਆ। ਸੋ ਅ, ਸਰੀ ਦਾ ਗੈਂਗਸਟਰ ਕਹਿੰਦੇ ਵੀ ਇੰਟਰਨੈਸ਼ਨਲ ਡਰੱਗ ਕਿੰਗਪਿਨ ਜਿਹੜਾ ਉਹ ਬਣਿਆ ਤੇ ਇਵੈਂਚੁਅਲੀ ਜਿਹੜਾ ਆ ਉਸ ਨੂੰ ਅ, ਅ, ਜਿਹੜਾ ਆ ਉਹ ਫੜ ਲਿਆ ਗਿਆ। ਕਹਿੰਦੇ ਵੀ ਇਮੀਗ੍ਰੇਸ਼ਨ ਬੋਰਡ ਨੇ ਰੂਲ ਕੀਤਾ ਸੀਗਾ ਵੀ ਇਹਨੇ ਵਿਆਹ ਜਿਹੜਾ ਨਕਲੀ ਅ, ਜਿਹੜਾ ਉਹ ਕਰਾਇਆ ਆ। ਸੋ ਕਹਿੰਦੇ ਵੀ ਰੈੱਡ ਫਲੈਗ ਉਦੋਂ ਪਤਾ ਲੱਗਾ ਜਦੋਂ ਇਹਦੀ ਘਰਵਾਲੀ ਦੀ ਇੰਟਰਵਿਊ ਕਰ ਰਹੇ ਸੀ, ਜਿਸ ਦਾ ਨਾਮ ਸੁਖਜੀਤ kaur ਗਿੱਲ ਦੱਸਿਆ ਜਾਂਦਾ ਆ। ਕਹਿੰਦੇ ਵੀ ਉਸ ਨੂੰ ਪਤਾ ਨਹੀਂ ਸੀਗਾ ਵੀ ਦੋ ਹਜ਼ਾਰ ਅੱਠ ਦੀ ਇੱਕ ਗੈਂਗਲੈਂਡ ਸ਼ੂਟਿੰਗ ਦੇ ਵਿੱਚ ਸਰੀ 'ਚ ਇਹ ਇੰਜਰ ਹੋਇਆ ਸੀਗਾ ਅ, ਤੇ ਉਹ ਉਹਦਾ ਕੋਈ ਕ੍ਰਿਮੀਨਲ ਰੈਕੋਰਡ ਵੀ ਜਿਹੜਾ ਉਹ ਅ, ਹੈਗਾ ਆ। ਸੋ ਕਹਿੰਦੇ ਵੀ ਅ, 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 ਇਹ ਅ, ਜਿ- ਜਿਹਨੇ ਨੇ ਵਿਆਹ ਕਰਕੇ ਕਹਿੰਦੇ ਵੀ ਸੋ ਕਾਲਡ ਉਸ ਕੁੜੀ ਨੂੰ ਉੱਥੇ ਲਿਆਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਸੀ ਤੇ ਉਹ ਇਮੀਗ੍ਰੇਸ਼ਨ ਅਪੀਲ ਨੇ ਇਸ ਨੂੰ ਸ਼ੈਮ ਮੈਰਿਜ ਜਿਹੜਾ ਆ ਉਹ ਘੋਸ਼ਿਤ ਕੀਤਾ ਸੀ ਤੇ ਇਵੈਂਚੁਅਲੀ ਫਿਰ ਇਸ ਦੇ ਆਲੇ ਦੁਆਲੇ ਆ ਜਿਹੜੇ ਉਹ ਅ, ਪੈ ਗਏ ਹੈਗੇ ਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਦਾ ਜਿਹੜਾ ਉਹ ਵਿਆਹ ਹੋਇਆ ਸੀ ਤੇ ਉਸ ਨੂੰ ਇਹ ਉਹ ਇਮੀਗ੍ਰੇਸ਼ਨ ਬੋਰਡ ਨੇ ਨਕਲੀ ਵਿਆਹ ਜਿਹੜਾ ਉਹ ਕਰਾਰ ਅ, ਦਿੱਤਾ ਸੀਗਾ। ਸੋ ਅ, ਕਾਫੀ ਲਿੰਕ ਦੂਰ ਦੂਰ ਤੱਕ ਆ ਹਰਜੋਤ ਸਿੰਘ ਜੀ ਵੀ ਇਸ ਟਾਈਮ ਆ।
ਜੀ।
ਇੱਕੀ ਜੁਲਾਈ ਨੂੰ ਹੁਣ ਕਹਿੰਦੇ ਵੀ ਇਸ ਨੂੰ ਯੂਐਸ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ। ਇਹਦੀ ਇਨਵੈਸਟੀਗੇਸ਼ਨ ਟਰਕੀ ਤੋਂ ਲੈ ਕੇ ਆਸਟ੍ਰੇਲੀਆ ਤੱਕ ਜਿਹੜੀ ਉਹ ਹੋਈ ਆ। ਆਰਸੀਐਮਪੀ ਦੇ ਲਿਆਜ਼ਨ ਆਫੀਸਰ ਅਮਰੀਕਨਜ਼ ਅੰਕਾਰਾ ਦੇ ਵਿੱਚ ਅ, ਅ, ਜੋ ਕਿ ਟਰਕੀ ਚ ਪੈਂਦਾ ਆ, ਉੱਥੋਂ ਦੇ ਜਿਹੜੇ ਇਨਵੈਸਟੀਗੇਟਿਵ ਏਜੰਸੀਜ਼ ਜਿਹੜੀਆਂ ਸਾਰਿਆਂ ਨੇ ਮਿਲ ਜੁਲ ਕੇ ਇਸ ਨੂੰ ਇਵੈਂਚੁਅਲੀ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਜਿਹੜੀ ਉਹ ਹਾਸਲ ਅ, ਕੀਤੀ ਹੈਗੀ ਆ। ਸੋ ਕਾਰਟੇਲਸ ਨੂੰ ਉੱਥੇ ਕਹਿੰਦੇ ਵੀ ਸੈਟਅਪ ਕਰਾਉਣ ਦੇ ਵਿੱਚ ਉਪਿੰਦਰ ਸਿੰਘ ਸਿਆਂ ਦਾ ਨਾਮ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਆ ਰਿਹਾ ਹੈਗਾ ਆ।
ਜੀ, ਸੋ ਦੇਖੋ ਹੁਣ ਅ, ਇੱਕ ਤਾਂ ਫੈਂਟਲਿਨ ਵੈਨਕੂਵਰ ਤੋਂ ਐਲਏ ਨੂੰ ਹਰ ਮਹੀਨੇ ਸੌ ਕਿਲੋ ਭੇਜਣੀ ਸੀ, ਦੂਜਾ ਲਾਸ ਐਂਜਲਸ ਤੋਂ ਆਸਟ੍ਰੇਲੀਆ ਨੂੰ ਮੈਥ ਦੀ ਜਿਹੜੀ ਸ਼ਿਪਮੈਂਟ ਜਾਣੀ ਸੀ, ਅ, ਉਹ ਕਮਿਟ ਕੀਤਾ ਸੀ। ਉਹਦੇ ਵਿੱਚ ਮੈਕਸੀਕਨ ਕਾਰਟੇਲਸ, ਚਾਈਨੀਜ਼, ਇਰਾਨੀਅਨਸ ਇਹ ਸਾਰੇ ਇਨਵੋਲਵ ਸੀ। ਇਹਦੇ ਸੰਬੰਧ ਦੇ ਵਿੱਚ ਸਕਾਟ ਮੈਕਗਰਗਰ, ਇੱਕ ਜੋ ਕੈਨੇਡੀਅਨ ਇੰਟੈਲੀਜੈਂਸ ਐਨਾਲਿਸਟ ਹੈਗੇ ਆ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਕੈਨੇਡਾ ਦੇ ਵਿੱਚ ਜਿਹੜਾ ਬ੍ਰਦਰਸ ਕੀਪਰ ਇੱਕ ਕੋਈ ਸਟਰੀਟ ਗੈਂਗ ਮੈਂਬਰਸ ਆ, ਨਹੀਂ, ਕਹਿੰਦੇ ਵੀ ਇਹ ਇੱਕ ਫਰੰਟ ਲਾਈਨ ਪ੍ਰੋਕਸੀਜ਼ ਆ ਟਰਾਂਸਨੈਸ਼ਨਲ ਨਾਰਕੋ ਟੈਰਰ ਨੈਟਵਰਕ ਦੇ। ਪੂਰਾ ਦੁਨੀਆ ਦਾ ਜਿਹੜਾ ਡਰੱਗ ਦਾ ਨੈਟਵਰਕ ਆ, ਉਹਦੇ ਅ, ਬਿਲਕੁਲ ਉਹਦੇ ਅੱਗੇ ਹੋ ਕੇ ਇਹ ਚੱਲ ਰਹੇ ਹੈਗੇ ਆ। ਕਿਸ ਤਰ੍ਹਾਂ ਟਰੱਕਾਂ ਦੇ ਵਿੱਚ ਟਰਾਂਸਪੋਰਟ ਕਰਨਾ, ਅ, ਕਿਸ ਤਰ੍ਹਾਂ ਅ, ਕਿੱਥੋਂ ਪੈਸੇ ਲੈਣੇ, ਅ, ਕਿੱਥੇ ਭੇਜਣੇ। ਅ, ਸੋ ਡੀਈਏ ਨੇ ਕਿਸ ਤਰ੍ਹਾਂ ਫੜਿਆ ਵੀ ਇੱਕ ਉਹ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਖੁਦ ਬੰਦਾ ਅ, ਜੋ ਆ ਉਹ ਪੋਰਟ ਦੇ ਉੱਤੇ ਲੱਗਾ ਰਿਹਾ ਲੱਗਾ ਹੈਗਾ ਆ, ਉਹ ਪੂਰੇ ਦਾ ਪੂਰਾ ਕੰਟੇਨਰ ਹੀ ਤੁਹਾਡਾ ਲੰਘਾ ਦਊਗਾ। ਸੋ ਉਹ ਉਸ ਚੱਕਰ ਦੇ ਵਿੱਚ ਐਰੀਜ਼ੋਨਾ ਦੇ ਵਿੱਚ ਇਹ ਜਿਹੜੇ ਸਿਆਨ ਸਾਹਿਬ ਆ, ਇਹ ਫੜੇ ਗਏ ਹੈਗੇ ਆ। ਅ, ਸੋ ਕਹਿੰਦੇ ਵੀ ਇਹਨਾਂ ਦਾ ਇੱਕ ਕਿਨਹਾਨ ਫੈਮਿਲੀ ਜੋ ਆਇਰਿਸ਼ ਆਰਗੇਨਾਈਜ਼ ਕ੍ਰਾਈਮ ਜਿਹੜਾ ਕਰਦੇ ਆ, ਬਹੁਤ ਵੱਡਾ ਉੱਥੇ ਦਾ ਜਿਹੜਾ ਕਾਰਟਲ ਹੈਗਾ, ਉਹਨਾਂ ਦੇ ਨਾਲ ਵੀ ਸਿੱਧੇ ਜਿਹੜੇ ਸੰਬੰਧ ਹੈਗੇ ਆ। ਅ, ਸੋ ਟਰਕਿਸ਼ ਡਰੱਗ ਦੇ ਕਿੰਗ ਪਿਨ ਹਾਕਨ ਆਰਫ ਇਹ ਹੈਗੇ ਆ, ਉਹਨਾਂ ਦੇ ਨਾਲ ਵੀ ਸਿੱਧੇ ਰਲ ਕੇ ਜਿਹੜਾ ਇਹ ਕੰਮ ਕਰ ਰਹੇ ਸੀਗੇ। ਅ, ਵੈਨਕੂਵਰ ਅ, ਦੇ ਵਿੱਚ ਸਿਆਨ ਹੋਣਾ ਨੇ ਇਹ ਦੋ ਬੰਦਿਆਂ ਨੂੰ ਇੰਟਰੋਡਿਊਸ ਕੀਤਾ ਸੀ ਇਸ ਅੰਡਰਕਵਰ ਡੀਈਏ ਏਜੰਟ ਨੂੰ ਕਿ ਪੰਜ ਸੌ ਕਿਲੋ ਸਾਡੇ ਕੋਲ ਕੋਕੀਨ ਜਿਹੜੀ ਹੈਗੀ ਆ, ਅ, ਇਹ ਅਸੀਂ ਲਾਸ ਐਂਜਲਸ ਤੋਂ ਆਸਟ੍ਰੇਲੀਆ ਨੂੰ ਪਹੁੰਚਾਣੀ ਹੈਗੀ ਆ। ਅ, ਦੋ ਦੋ ਲੱਖ ਡਾਲਰ ਪਰ ਕਿਲੋ ਉਹਦੀ ਕੀਮਤ ਸੀ। ਹੁਣ ਤੁਸੀਂ ਦੇਖ ਲਓ ਵੀ ਪੰਜ ਸੌ ਕਿਲੋਗ੍ਰਾਮ ਸੀ ਤੇ ਦੋ ਲੱਖ ਡਾਲਰ ਪਰ ਕਿਲੋਗ੍ਰਾਮ ਉਹਦੀ ਜਿਹੜੀ ਕੀਮਤ ਸੀ।
ਜੀ ਬਿਲਕੁਲ। ਹਾਂ, ਸੋ ਅ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਟਾਈਮ ਚੱਲ ਜਿਹੜੀਆਂ ਉਹ ਰਹੀਆਂ ਹੈਗੀਆਂ ਆ।